ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਅਪਡੇਟ Punjab Police Constable 2025 ਦੇ ਕੈਂਡੀਡੇਟਸ ਲਈ ਲੈ ਕੇ ਆਏ ਹਾਂ ਕਿ ਜਿਹੜੀ ਉਹਨਾਂ ਦੀ DV ਦੀ ਕੱਟ ਆਫ ਸੀ, ਉਹ ਹੁਣ ਤੁਹਾਡੀ ਆ ਚੁੱਕੀ ਹੈ। ਮੈਂ ਤੁਹਾਨੂੰ ਜਿਹੜਾ ਕਈ ਦਿਨਾਂ ਤੋਂ ਹੀ ਕਹਿੰਦਾ ਆ ਰਿਹਾ ਸੀ ਕਿ ਤੁਹਾਡੀ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਅਪਡੇਟ ਆ, ਉਹ ਤੁਹਾਨੂੰ ਮਿਡ ਆਫ ਨਵੰਬਰ ਦੇ ਵਿੱਚ ਜਾ ਕੇ ਮਿਲ ਜੂਗੀ, ਕਿਉਂਕਿ ਹੁਣ 2024 ਵਾਲੇ ਬੱਚਿਆਂ ਦਾ ਪ੍ਰੋਸੈਸ ਸੀਗਾ, ਉਹ ਵੀ ਹੁਣ ਬਸ ਤਕਰੀਬਨ ਤਕਰੀਬਨ ਕੱਲ੍ਹ ਕੱਲ੍ਹ ਦਾ ਦਿਨ ਬੱਚੇ ਇੰਤਜ਼ਾਰ ਕਰ ਰਹੇ ਨੇ। ਕੱਲ੍ਹ ਦਾ ਦਿਨ ਜਿਹੜਾ ਹੈਗਾ ਬੁੱਧਵਾਰ ਨੂੰ ਬੱਚਿਆਂ ਦਾ ਮੈਡੀਕਲ ਹੋ ਜਾਊਗਾ, ਜਿਹੜੇ ਵੀ ਡਿਸਟ੍ਰਿਕਟ ਦਾ ਪੈਂਡਿੰਗ ਹੈ, ਅਤੇ ਇਸ ਤੋਂ ਬਾਅਦ ਉਹਨਾਂ ਦਾ ਜੁਆਇਨਿੰਗ ਦਾ ਪ੍ਰੋਸੈਸ ਚੱਲ ਪਊਗਾ। ਅਤੇ ਜਿਹੜਾ ਤੁਹਾਡਾ ਪ੍ਰੋਸੈਸ ਹੈ 2025 ਵਾਲਿਆਂ ਦਾ DV ਦਾ, ਉਹ ਅੱਜ DV ਦੀ ਕੱਟ ਆਫ ਦੇਖੋ ਆ ਚੁੱਕੀ ਆ। ਹੁਣ ਇਹ DV ਦੀ ਕੱਟ ਆਫ ਇੰਨੀ ਹਾਈ ਗਈ ਆ, ਇਸ ਚੋਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਬੱਚੇ ਸਿਲੈਕਟ ਹੋਏ ਨੇ, ਕਿੰਨੇ ਬੱਚੇ ਬੁਲਾਏ ਗਏ ਨੇ, ਉਹ ਸਾਰੇ ਬੱਚਿਆਂ ਨੂੰ ਇਸ ਚੀਜ਼ ਨੂੰ ਦੇਖ ਕੇ ਖੁਸ਼ੀ ਹੋਈ ਹੈ ਕਿ ਜਿਹੜੇ ਉਹਨਾਂ ਦਾ ਨਾਮ ਹੈ, ਉਹਨਾਂ ਦਾ ਮਾਰਕਸ ਨੇ, ਉਹ ਕੱਟ ਆਫ ਦੇ ਵਿੱਚ ਆ ਚੁੱਕੇ ਨੇ, ਅਤੇ ਉਹਨਾਂ ਨੂੰ ਇਸ ਚੀਜ਼ ਵੱਲੋਂ ਖੁਸ਼ੀ ਵੀ ਹੈ। ਅਤੇ ਕੁਛ ਬੱਚੇ ਜਿਨ੍ਹਾਂ ਦੇ ਨੰਬਰ ਘੱਟ, ਮਤਲਬ ਬਹੁਤ ਜ਼ਿਆਦਾ ਸੀ, ਪਰ ਫਿਰ ਵੀ ਕੱਟ ਆਫ ਦੇ ਮੁਕਾਬਲੇ ਉਹ ਨੰਬਰ ਘੱਟ ਗਏ, ਅਤੇ ਉਹ ਹੁਣ ਮਤਲਬ ਕਿ ਆਪਾਂ ਕਹਿ ਸਕਦੇ ਕਿ ਮਾਇੂਸ ਹੋਣੇ, ਠੀਕ ਹੈ। ਪਰ ਮੈਂ ਤੁਹਾਨੂੰ ਇੱਕ ਗੱਲ ਜਿਹੜੀ ਮਤਲਬ ਕਿ ਸਪਸ਼ਟ ਕਰਨਾ ਚਾਹੁੰਦਾ ਕਿ 2024 26 ਦੇ ਵਿੱਚ, ਸੋਰੀ, 2026 ਦੇ ਵਿੱਚ ਤੁਹਾਡੇ ਕੋਲ 3400 ਪਲੱਸ ਪੋਸਟ ਸਿਰਫ ਕਾਂਸਟੇਬਲ ਦੀ ਆ ਰਹੀ ਆ, 5000 ਪੋਸਟ ਹੋਮਗਾਰਡ ਦੀ ਆ ਰਹੀ ਆ, ਅਤੇ PSSSB board ਵੱਲੋਂ ਜਿਹੜੀਆਂ ਹੋਰ ਵੀ ਬਹੁਤ ਸਾਰੀਆਂ ਪੋਸਟਾਂ ਆਉਣਗੀਆਂ। ਤਾਂ ਕੋਈ ਵੀ ਮਤਲਬ ਬੱਚਾ ਅਗਰ ਕਿਸੇ ਨੂੰ ਲੱਗਦਾ ਕਿ ਇਸ ਵਾਰ ਨੰਬਰ ਘੱਟ ਗਏ, ਯਾਰ ਮੈਂ ਬਹੁਤ ਮਿਹਨਤ ਕੀਤੀ ਸੀ, ਜਾਂ ਹੁਣ ਜਿਵੇਂ ਜਨਰਲ ਕੈਟਾਗਰੀ ਵਾਲੇ ਆ ਗਏ, ਉਹਨਾਂ ਦੇ ਹੁਣ 85 ਪਲੱਸ ਮਤਲਬ ਕਿ ਕੱਟ ਆਫ ਗਈ ਆ ਅਤੇ ਕਿਸੇ ਦੇ 84 ਮਾਰਕਸ ਹੋਣੇ, ਉਹ ਸੋਚ ਰਿਹਾ ਕਿ ਮੇਰੀ ਫਾਈਨਲ ਸਿਲੈਕਸ਼ਨ ਹੋ ਜੂਗੀ, ਪਰ ਹੁਣ ਇਸ ਵਾਰ ਉਹ ਰਹਿ ਗਿਆ ਇੱਕ ਨੰਬਰ ਤੋਂ, ਠੀਕ ਹੈ। ਹੁਣ ਕਈ ਬੱਚੇ ਸੋਚਣਗੇ ਕਿ ਅਸੀਂ ਤਿਆਰੀ ਛੱਡ ਦਈਏ ਹੁਣ ਕਿਉਂਕਿ ਕੱਟ ਆਫ ਜ਼ਿਆਦਾ ਹਾਈ ਜਾਣ ਲੱਗੀ। ਤਾਂ ਦੇਖੋ, ਇਹ ਤੁਹਾਡੇ ਮਤਲਬ ਕਿ ਮਨ ਸਮਝਾਉਣ ਦੀ, ਤੁਹਾਡੇ ਦਿਲ ਸਮਝਾਉਣ ਦੀ ਗੱਲ ਹੈ। ਚਲੋ ਜੇ ਇੱਕ ਵਾਰ ਨਹੀਂ ਹੋਇਆ ਤਾਂ ਅਗਲੀ ਵਾਰ ਹੋ ਜਾਊਗਾ, ਇੰਨੀ ਕੋਈ ਮਤਲਬ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੈਗੀ। ਜਿਹੜੇ ਬੱਚਿਆਂ ਦਾ ਨਹੀਂ ਹੋਇਆ ਅਤੇ ਜਿਹੜੇ ਬੱਚਿਆਂ ਦਾ ਹੋ ਗਿਆ, ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਕਿ ਤੁਹਾਡੀ ਜਿਹੜੀ ਹੈਗੀ ਮਿਹਨਤ ਰੰਗ ਲੈ ਕੇ ਆਈ ਹੈ। ਅਤੇ ਜਿਹੜੇ ਬੱਚੇ ਦਾ ਕੁਛ ਮਾਰਕਸ, ਕੁਛ ਨੰਬਰਾਂ ਤੋਂ, ਕੁਛ ਪੁਆਇੰਟਾਂ ਤੋਂ ਨੰਬਰ ਰਹਿ ਚੁੱਕੇ ਨੇ ਫਾਈਨਲ DV ਲਈ ਆਉਣ ਲਈ, ਤਾਂ ਉਹ ਆਪਣੀ ਜਿਹੜੀ ਤਿਆਰੀ ਗੱਜ ਵੱਜ ਕੇ ਕਰੋ। ਗਾਹਾਂ 2026 ਦੇ ਵਿੱਚ ਪੋਸਟਾਂ ਤੁਹਾਡੇ ਕੋਲ ਮਤਲਬ ਕਿ ਖੁੱਲ੍ਹੀਆਂ ਪੋਸਟਾਂ ਆਉਣਗੀਆਂ, ਠੀਕ ਹੈ। ਜਿੰਨੇ ਮਰਜ਼ੀ ਤੁਸੀਂ ਨੰਬਰ ਲੈ ਕੇ ਆਓ। ਅਗਰ ਹੁਣ ਇਸ ਵਾਰ ਤੁਹਾਡੇ 70 ਨੰਬਰ ਸੀ ਤਾਂ ਤੁਸੀਂ ਟਾਰਗੇਟ ਰੱਖੋ ਕਿ 80 ਤੋਂ 85 ਦੇ ਵਿਚਕਾਰ ਨੰਬਰ ਲੈਣੇ ਆ। ਇਹ ਮਤਲਬ ਕਿ ਟਾਰਗੇਟ ਹੋਣਾ ਚਾਹੀਦਾ ਤੁਹਾਡਾ, 15 ਨੰਬਰ ਪਲੱਸ ਦਾ ਟਾਰਗੇਟ ਹੋਣਾ ਚਾਹੀਦਾ, ਠੀਕ ਆ। ਜਿਹੜੇ ਬੱਚਾ ਹੁਣ 84 ਜਿਵੇਂ ਜਨਰਲ ਵਾਲਾ ਸੀ, ਉਹ ਆਪਣਾ ਟਾਰਗੇਟ ਰੱਖੋਗੇ 95 ਨੰਬਰ ਜਿਹੜਾ ਹੈਗਾ ਸਕੋਰ ਕਰਨਾ, 95 ਨੰਬਰ ਲੈ ਕੇ ਫਾਈਨਲ ਸਿਲੈਕਸ਼ਨ ਲੈਣੀ ਹੈ ਡਿਸਟ੍ਰਿਕਟ ਦੇ ਵਿੱਚ, ਠੀਕ ਹੈ, ਅਤੇ ਟੋਪ ਰੈਂਕ ਲੈ ਕੇ ਆਉਣਾ। ਇਹ ਤੁਸੀਂ ਜਿਹੜੀ ਆਪਣੀ ਸਟ੍ਰੈਟਜੀ ਇਸ ਤਰੀਕੇ ਨਾਲ ਬਣਾਓ। ਅਤੇ ਹੁਣ ਜਿਹੜੀ ਅੱਜ ਦੀ ਆਪਾਂ ਕੱਟ ਆਫ ਆਈ ਆ, ਤੁਹਾਨੂੰ ਉਹ ਦਿਖਾਉਣੇ ਆ, ਕਿਉਂਕਿ ਬੱਚੇ ਕਹਿ ਰਹੇ ਨੇ ਕਿ ਇਹ ਰੀਅਲ ਆ ਜਾਂ ਫੇਕ ਆ। ਇਹਦੇ ਬਾਰੇ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਨੀਆਂ ਕਿ ਇਹ ਰੀਅਲ ਆਈ ਆ ਜਾਂ ਫੇਕ ਆਈ ਆ, ਅਤੇ ਕਿੰਨੇ ਬੱਚੇ DV ਦੀ ਕੱਟ ਆਫ ਲਈ ਬੁਲਾਏ ਗਏ ਨੇ, ਸਾਰਿਆਂ ਨੂੰ ਆਪਾਂ ਮਤਲਬ ਕਿ ਕਿਸ ਤਰੀਕੇ ਨਾਲ ਤੁਸੀਂ ਆਪਣਾ ਰੋਲ ਨੰਬਰ ਚੈੱਕ ਕਰਨਾ, ਸਾਰੀ ਆਪਾਂ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਦੇ ਹਾਂ। ਅਤੇ ਸਭ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਨਾਲ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਜਿਹੜੇ ਬੱਚਿਆਂ ਦਾ ਡਾਕੂਮੈਂਟ ਵੈਰੀਫਿਕੇਸ਼ਨ ਲਈ ਵਿੱਚ ਨਾਮ ਆ ਚੁੱਕਿਆ।
ਤੇ ਸਭ ਤੋਂ ਪਹਿਲਾਂ ਤੁਸੀਂ ਇਹ ਕੱਟ ਆਫ ਦੇਖ ਸਕਦੇ ਹੋ, ਤੇ ਕੱਟ ਆਫ ਇਸ ਵਾਰ ਕੁਛ ਜ਼ਿਆਦਾ ਹਾਈ ਚੱਲ ਗਈ। ਤੇ ਹੁਣ ਜਿਹੜੇ 2026 ਵਾਲੇ ਬੱਚੇ ਨੇ, ਉਹਨਾਂ ਨੂੰ ਦੇਖੋ ਮੈਂ ਇਹੀ ਕਹੂੰਗਾ ਕਿ ਤੁਸੀਂ ਆਪਣੀ ਜਿਹੜੀ ਤਿਆਰੀ ਆ ਹੁਣ ਮਾੜਾ ਜਿਹਾ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਤਿਆਰੀ ਕਰੋ। ਹੁਣ ਇਹ ਗੱਲ ਨਹੀਂ ਹੈਗੀ ਕਿਉਂਕਿ 2024 ਦੇ ਵਿੱਚ ਜਿਹੜੀ ਹੈਗੀ ਆ, ਅਗਰ ਆਪਾਂ ਕੱਟ ਆਫ ਲਾ ਕੇ ਚੱਲੀਏ, ਆਪਾਂ ਚਲੋ ਜਰਨਲ ਦੀ ਕੱਟ ਆਫ ਮੰਨ ਲੈਂਦੇ ਹਾਂ, ਜਰਨਲ ਦੀ ਕੱਟ ਆਫ 2024 ਦੇ ਵਿੱਚ 77 ਨੰਬਰ ਗਈ ਸੀ, ਠੀਕ ਹੈ, ਫਾਈਨਲ ਕੱਟ ਆਫ 77.53, ਇਸ ਵਾਰ ਸਿੱਧੀ 85.74, ਮਤਲਬ ਕਿ 8-9 ਨੰਬਰ ਸਿੱਧਾ ਡਾਇਰੈਕਟ ਵੱਧ ਗਈ, ਠੀਕ ਹੈ। ਤੇ 2026 ਦੇ ਵਿੱਚ ਅਗਰ ਇਸੇ ਤਰੀਕੇ ਨਾਲ ਮਤਲਬ ਕਿ ਬੱਚੇ ਤਿਆਰੀ ਕਰਦੇ ਰਹੇ ਤਾਂ 92 93 ਦੇ ਕੋਲ ਜਾ ਕੇ ਕੱਟ ਆਫ ਖੜੂਗੀ, ਠੀਕ ਹੈ। 92 93 ਨਹੀਂ, ਘੱਟੋ ਘੱਟ ਵੀ 87 88 ਨੰਬਰ ਕੱਟ ਆਫ ਜਾਊਗੀ। ਤਾਂ ਕਿਰਪਾ ਕਰਕੇ ਅਗਰ ਤੁਸੀਂ ਕਿਸੇ ਵੀ ਕੈਟਾਗਰੀ ਤੋਂ ਬਿਲੋਂਗ ਆ ਤਾਂ ਤੁਸੀਂ ਆਪਣੇ ਇਸ ਵਾਰ ਦੀ ਕੱਟ ਆਫ ਤੋਂ ਪਲੱਸ 10 ਦਾ ਜਿਹੜਾ ਸਕੋਰ ਮਤਲਬ ਕਿ ਟਾਰਗੇਟ ਬਣਾ ਕੇ ਰੱਖਿਓ। ਹੁਣ ਜਿਹੜੇ ਬੈਕਵਰਡ ਕਲਾਸਿਸ ਨੇ, BC ਨੇ, ਉਹਨਾਂ ਦੀ 83 ਜਿਹੜੀ ਹੈਗੀ ਹੈ ਮੇਲ ਦੀ ਗਈ ਹੈ ਤੇ ਫੀਮੇਲ ਦੀ ਗਈ ਹੈ 77, ਠੀਕ ਹੈ। ਬਹੁਤ ਮਤਲਬ ਕਿ ਜ਼ਿਆਦਾ ਕੱਟ ਆਫ ਆਈ ਗਈ ਆ। ਆਪਾਂ ਕੁਝ ਅੰਦਾਜ਼ੇ ਲਾਏ ਸੀ, ਐਕਸਪੈਕਟਡ ਕੱਟ ਆਫ ਦੀਆਂ ਜਿਹੜੀਆਂ ਡਾਟਾ ਤਿਆਰ ਕਰਿਆ ਸੀ, ਇਹ ਉਹਨਾਂ ਸਾਰਿਆਂ ਤੋਂ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਇਸ ਤਰੀਕੇ ਦੀ ਕੱਟ ਆਫ ਆਉਣਾ ਇੱਕ ਆਪਾਂ ਅਜੂਬਾ ਹੀ ਕਹਿ ਸਕਦੇ ਹਾਂ, ਕਿਉਂਕਿ ਕਿਸੇ ਵੀ ਇੰਸਟੀਟਿਊਸ਼ਨ ਦੁਆਰਾ ਫਿਲਹਾਲ ਕਿ ਮੈਂ ਜਦੋਂ ਖੁਦ ਤੁਹਾਡੀਆਂ ਕੱਟ ਆਫ ਐਕਸਪੈਕਟਡ ਵੀਡੀਓਜ਼ ਤਿਆਰ ਕਰੀਆਂ ਸੀ, ਮੈਂ ਖੁਦ 10-10 15-15 ਬੱਚਿਆਂ ਦਾ ਡਾਟਾ ਐਨਾਲਾਈਜ਼ ਕਰਕੇ ਵੀਡੀਓਜ਼ ਬਣਾਈਆਂ ਸੀ, ਪਰ ਫਿਰ ਵੀ ਉਸ ਤੋਂ ਕਈ ਗੁਣਾ ਜ਼ਿਆਦਾ ਜਿਹੜੀ ਸੋ ਇਹ ਕੱਟ ਆਫ 2025 ਵਾਲੇ ਬੱਚਿਆਂ ਦੀ DV ਲਈ ਗਈ ਆ, ਠੀਕ ਹੈ। ਤੇ EWS ਦੀ ਕੱਟ ਆਫ ਦਾ ਤਾਂ ਮਤਲਬ ਕਿ ਆਪਾਂ ਦਾ ਫਿਰ ਵੀ ਮਤਲਬ ਕਿ ਕੁਛ ਕੈਟਾਗਰੀ ਆਹ ਇੰਸਟੀਟਿਊਸ਼ਨ ਵਾਲੇ ਜਾਂ YouTube 'ਤੇ ਕਹਿੰਦੇ ਸੀ ਕਿ 75 ਤੱਕ ਜਾਊਗੀ, 75 ਤੱਕ ਫਾਈਨਲੀ ਹੋ ਜਾਊਗਾ। ਇਹ ਤੁਸੀਂ ਕੱਟ ਆਫ ਲਾ ਲਓ ਕਿ ਮੇਲ ਦੀ 80 ਗਈ ਆ ਤੇ ਫੀਮੇਲ ਦੀ 72 ਗਈ ਆ, ਤੇ ਐਕਸ ਸਰਵਿਸਮੈਨ ਜਨਰਲ ਦੀ 64, ਐਕਸ ਸਰਵਿਸਮੈਨ ਬੈਕਵਰਡ ਕਲਾਸਿਸ ਦੀ 63, ਐਕਸ ਸਰਵਿਸਮੈਨ SC MB ਦੀ 54 ਤੇ SC RO ਦੀ 62, ਠੀਕ ਹੈ। ਜਨਰਲ ਦੀ ਮੇਲ ਦੀ 85 ਗਈ ਆ ਤੇ ਲੜਕੀਆਂ ਦੀ ਗਈ ਆ 80, ਠੀਕ ਹੈ। ਤੇ SC ਜਿਹੜੇ ਹੈਗੇ ਨੇ ਆਪਣੇ MB ਆ ਗਏ, ਉਹਨਾਂ ਦੀ 77 ਤੇ ਫੀਮੇਲ ਦੀ 73, SC RO ਆ ਗਏ 83 ਤੇ ਫੀਮੇਲ ਦੀ 76, ਤੇ ਵਾਰਡ ਆਫ ਇਹ ਚਲੋ ਸੇਮ ਹੈ, ਇਹ ਮਤਲਬ ਕਿ ਜ਼ਿਆਦਾ ਨਹੀਂ ਵੱਧਦੀ, ਉਨੀ ਉਨੀ ਕੁ ਰਹਿੰਦੀ ਆ, ਪਰ ਕੱਟ ਆਫ ਅੰਦਾਜ਼ੇ ਤੋਂ ਕੁਛ ਜ਼ਿਆਦਾ ਕੱਟ ਆਫ ਗਈ ਆ। ਤੇ ਕੁਛ ਬੱਚਿਆਂ ਦੇ ਹੁਣ ਜਿਨ੍ਹਾਂ ਦੇ ਨੰਬਰ ਇਹਨਾਂ ਦੇ ਵਿੱਚ ਆਏ ਨੇ ਤੇ ਕਿੰਨੇ ਜਿਹੜੇ ਹੁਣ ਤੁਸੀਂ ਇੱਕ ਹੋਰ ਡਾਊਟ ਆ ਬੱਚਿਆਂ ਦਾ ਕਿ ਕਿੰਨੇ ਬੱਚੇ ਬੁਲਾਏ ਗਏ ਨੇ ਤੇ ਕਿਹੜੇ ਕਿਹੜੇ ਬੱਚੇ ਬੁਲਾਏ ਗਏ ਨੇ, ਉਹ ਵੀ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ ਕਿ ਕਿਹੜੇ ਕਿਹੜੇ ਕਿਸ ਤਰੀਕੇ ਨਾਲ ਤੁਸੀਂ ਆਪਣਾ ਚੈੱਕ ਕਰਨਾ। ਇਹ ਜਿਹੜੇ ਇਸ ਤਰੀਕੇ ਦੀ ਲਿਸਟ ਆਪਾਂ ਆਪਣੇ ਟੈਲੀਗ੍ਰਾਮ ਚੈਨਲ ਦੇ ਉੱਤੇ ਜਿਹੜੀ ਹੈਗੀ ਆ ਪਾ ਦਿੱਤੀ ਹੈ, ਠੀਕ ਹੈ। ਤੁਸੀਂ ਉੱਥੋਂ ਜਾ ਕੇ ਆਪਣਾ ਟੈਲੀਗ੍ਰਾਮ ਦੇ ਉੱਤੇ ਸਰਚ ਮਾਰਿਓ JOB POINT PUNJAB, ਤੇ ਉਹਦੇ ਵਿੱਚ ਆਪਾਂ ਲਿਸਟ ਪਾ ਚੁੱਕੇ ਹਾਂ। ਤੇ ਲਿਸਟ ਦੇ ਵਿੱਚ ਟੋਟਲ 2200 ਪਲੱਸ, ਮਤਲਬ ਮੋਟਾ ਮੋਟਾ ਉਹ ਤਕਰੀਬਨ 2264 ਬੱਚੇ ਨੇ ਜਿਹੜੇ ਉਹ DV ਲਈ ਬੁਲਾਏ ਗਏ ਨੇ, ਠੀਕ ਹੈ। ਤੇ ਹੁਣ ਜਿਹੜੀ ਕੱਟ ਆਫ ਤੋਂ ਬਾਅਦ, ਇਸ DV ਦੀ ਕੱਟ ਆਫ ਤੋਂ ਬਾਅਦ ਤੁਹਾਡੀ ਜਿਹੜੀ ਕੱਟ ਆਫ ਉਹ ਹੋਰ ਕਿੰਨੀ ਜ਼ਿਆਦਾ ਵੱਧ ਸਕਦੀ ਹੈ, ਉਹ ਬਸ ਅਗਰ ਤੁਹਾਡੇ ਹੁਣ ਕਿਸੇ ਕੈਟਾਗਰੀ ਦੀ ਸਮਝੋ 77 ਗਈ ਹੈ, ਠੀਕ ਹੈ, 77.5 ਗਈ ਹੈ, ਅਗਰ ਤੁਹਾਡੇ 76 ਪੁਆਇੰਟ ਮਤਲਬ ਕਿ ਆਪਾਂ 5 ਮੰਨ ਸਕਦੇ ਹਾਂ, ਅਗਰ ਇੱਕ ਨੰਬਰ ਵੱਧ ਹੈ ਤਾਂ ਤੁਸੀਂ ਆਪਣੇ ਆਪ ਨੂੰ ਮਤਲਬ ਕਿ ਸੇਫ ਮੰਨ ਸਕਦੇ ਹੋ, ਕਿਉਂਕਿ ਹੁਣ ਜਿਹੜੀ ਤੁਹਾਡੀ ਕੱਟ ਆਫ ਆ ਉਹ ਜ਼ਿਆਦਾ ਨਹੀਂ ਵਧੂਗੀ, ਬਸ ਵੱਧੋ ਵੱਧ ਪਲੱਸ ਇੱਕ ਨੰਬਰ ਵੱਧ ਜੂਗੀ। ਇਸ ਤੋਂ ਜ਼ਿਆਦਾ ਕਿਸੇ ਕੈਟਾਗਰੀ ਦੀ ਹੋ ਸਕਦਾ 1.5 ਨੰਬਰ ਵੱਧ ਜੇ, 2 ਨੰਬਰ ਵੱਧ ਜੇ, ਪਰ ਪਲੱਸ ਬਸ ਇੱਕ ਨੰਬਰ ਅਗਰ ਤੁਹਾਡਾ ਹੈਗਾ ਤੁਹਾਡੀ ਕੱਟ ਆਫ ਤੋਂ ਜ਼ਿਆਦਾ, ਡੀਵੀ ਦੀ ਕੱਟ ਆਫ ਤੋਂ ਜ਼ਿਆਦਾ, ਤਾਂ ਤੁਹਾਡੀ ਜਿਹੜੀ ਫਾਈਨਲ ਸਿਲੈਕਸ਼ਨ ਹੋ ਜੂਗੀ, ਠੀਕ ਹੈ। ਬਾਕੀ ਤੁਸੀਂ ਨਾਲੇ ਨਾਲ ਦੀ ਨਾਲ ਪੜ੍ਹਦੇ ਵੀ ਰਹੋ। ਤੇ ਹੁਣ ਜਿਹੜਾ ਇਹ ਲਿਸਟ ਹੈ ਇਹ ਤੁਹਾਨੂੰ ਆਪਣੇ ਗਰੁੱਪ ਦੇ ਵਿੱਚ ਮਿਲ ਜੂ। ਇਹ ਲਿਸਟ ਤੁਹਾਨੂੰ ਸਾਰੀ 2264 ਕੈਂਡੀਡੇਟ ਹੈਗੇ ਨੇ, ਠੀਕ ਹੈ। 2264 ਕੈਂਡੀਡੇਟਾਂ ਦੀ ਸਾਰਿਆਂ ਦੀ ਲਿਸਟ ਆਪਾਂ ਗਰੁੱਪ ਦੇ ਵਿੱਚ ਪਾ ਚੁੱਕੇ ਹਾਂ ਕਿ ਇਹ ਜਿਵੇਂ ਰੋਲ ਨੰਬਰ ਦਿੱਤੇ ਹੋਏ ਨੇ, ਠੀਕ ਹੈ। ਰੋਲ ਨੰਬਰ ਵਾਈਜ਼ ਜਿਹੜੇ ਜਿਹੜੇ ਬੱਚਿਆਂ ਨੇ ਟਰਾਇਲ ਫਿਜ਼ੀਕਲ ਕਲੀਅਰ ਕਰਿਆ ਤੇ ਫਿਜ਼ੀਕਲ ਤੋਂ ਬਾਅਦ ਜਿਹੜੇ ਬੱਚੇ ਹੁਣ ਡੀਵੀ ਦੀ ਕੱਟ ਆਫ ਲਈ ਜਿਹਨਾਂ ਨੇ ਕਲੀਅਰ ਕਰੀ, ਉਹਨਾਂ ਦਾ ਸਾਰੇ 2200 ਪਲੱਸ ਬੱਚਿਆਂ ਦਾ ਇਸ ਲਿਸਟ ਦੇ ਵਿੱਚ ਰੋਲ ਨੰਬਰ ਹੈਗਾ। ਤੁਸੀਂ ਆਪਣਾ ਜਿਹੜਾ ਹੈਗਾ ਰੋਲ ਨੰਬਰ ਚੈੱਕ ਕਰ ਸਕਦੇ ਹੋ। ਤੇ ਬਾਕੀ ਅੱਜ ਦੀ ਇਨਫੋਰਮੇਸ਼ਨ ਸਿਰਫ ਇੰਨੀ ਸੀ। ਅਗਰ ਵੀਡੀਓ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀ ਇਨਫੋਰਮੇਟਿਵ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਬਾਕੀ ਜਿਹੜੇ ਬੱਚਿਆਂ ਦੀ ਹੁਣ ਇਸ ਲਿਸਟ ਦੇ ਵਿੱਚ ਨਾਮ ਨਹੀਂ ਆਇਆ, ਜਿਹੜੇ ਫਿਜ਼ੀਕਲ ਕਲੀਅਰ ਕਰਕੇ ਆਏ ਸੀ, ਉਹਨਾਂ ਨੇ ਉਦਾਸ ਨਹੀਂ ਹੋਣਾ, ਆਪਣੀ ਜਿਹੜੀ ਤਿਆਰੀ ਆ ਕਰਦੇ ਰਹੋ। 34 ਦੇ 2026 ਦੇ ਵਿੱਚ 3400 ਪਲੱਸ ਪੋਸਟ ਸਿਰਫ ਕਾਂਸਟੇਬਲ ਦੀ ਆ ਰਹੀ ਹੈ ਤੇ ਇਸ ਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਪੋਸਟਾਂ ਆ ਰਹੀਆਂ ਨੇ। ਤੇ ਮੈਂ ਉਮੀਦ ਕਰੂੰਗਾ ਕਿ 2026 ਦੇ ਵਿੱਚ ਤੁਸੀਂ ਆਪਣੀ ਜਿਹੜੀ ਹੈਗੀ ਨੌਕਰੀ ਲਓਗੇ ਤੇ ਤੁਸੀਂ ਇਸ ਤਰੀਕੇ ਨਾਲ ਜਿਹੜਾ ਮਿਹਨਤ ਕਰਦੇ ਰਹੋ ਤੇ ਪੜ੍ਹਦੇ ਰਹੋ। Thank you.